ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ। ਨਗ ਤਾਂ ਬਾਈ ਕੋਲ ਪੰਜ ਸੀਗੇ ਜੀ, ਪਰ ਮੈਂ ਥੋੜਾ ਜਿਹਾ ਸਮੇਂ ਤੋਂ ਲੇਟ ਹੋ ਗਿਆ ਜੀ ਆਉਣ 'ਚ। ਦੋ ਨਗ ਵਿਕ ਗਏ ਆ ਤੇ ਹੁਣ ਤਿੰਨ ਰਹਿ ਗਏ ਆ, ਤਿੰਨੇ ਹੀ ਗੱਭਣ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਸੁੱਖੇ ਵਾਲਾ ਵੀਰੇ, ਪਿੰਡ ਜੀਰਾ ਸ਼ਹਿਰ ਤੋਂ ਪੰਜ ਕਿਲੋਮੀਟਰ ਵਾਟ ਤੇ ਮੋਗੇ ਤੋਂ ਵੀਹ ਕਿਲੋਮੀਟਰ ਵਾਟ ਹੈ ਜੀ।
ਮੋਬਾਈਲ ਨੰਬਰ ਜੀ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਵੀਰੇ।
ਠੀਕ ਹੈ ਬਾਈ, ਪੰਜ ਨਗ ਸੀਗੇ ਅੱਜ ਜੀ,
ਇਸ ਟਾਈਮ ਤੇ ਵੀਰੇ ਪੰਜ ਵੈੜਾਂ ਸੀ, ਇੱਕ ਤਾਂ ਤੁਹਾਡੇ ਸਾਹਮਣੇ ਅੰਦਰ ਬੰਨ੍ਹਤੀ ਆਪਾਂ, ਇੱਕ ਪਹਿਲਾਂ ਚਲੀ ਗਈ ਹੈ ਵੀਰੇ।
ਇੱਕ ਤਾਂ ਹੁਣੇ ਵਿਕੀ ਹੈ ਜੀ। ਠੀਕ ਹੈ ਵੀਰੇ, ਇਹ ਤੋਂ ਬੱਚੇ ਤੋਂ ਸ਼ੁਰੂ ਕਰਦੇ ਆ।
ਹਾਂਜੀ
ਸੂਆ ਕਿੰਨਵਾਂ ਵੀਰੇ?
ਹਾਂਜੀ ਇਹ ਵੀਰੇ ਪਲੂਣ ਵੱਛੀ ਆ, ਦੁੱਧ ਦੰਦ ਜਿਹਨੂੰ ਖੀਰ ਕਹਿ ਦਿੰਦੇ ਆਪਾਂ।
ਠੀਕ ਹੈ ਜੀ, ਗਾਰੰਟੀ ਹੈ, ਪੱਟ ਕੇ ਦਿਖਾਵਾਂਗੇ।
ਆਪਾਂ ਦੰਦ ਦਿਖਾਵਾਂਗੇ ਵੀਰੇ ਵੀ ਚੌਵੀ ਮਹੀਨੇ ਉਮਰ ਆ ਬੱਚੀ ਦੀ ਤੇ ਪੰਜ ਫਰਵਰੀ ਨੂੰ ਦਿਨ ਪੂਰੇ ਆ, ਫਰਵਰੀ ਨੂੰ।
ਠੀਕ ਹੈ ਜੀ, ਪੰਜ ਫਰਵਰੀ ਨੂੰ।
ਹਾਂਜੀ, ਅੱਜ ਮੰਨ ਕੇ ਚੱਲੋ ਵੀ ਚੌਵੀ ਹੋ ਗਈ ਆ, ਗਿਆਰਾਂ ਕੁ ਦਿਨ ਰਹਿ ਗਏ ਵੀਰੇ।
ਠੀਕ ਹੈ ਵੀਰੇ, ਅੱਜ ਗਿਆਰਾਂ ਬਾਰਾਂ ਦਿਨ ਪਏ ਆ ਜੀ।
ਹਾਂ, ਗਿਆਰਾਂ ਬਾਰਾਂ ਦਿਨ।
ਠੀਕ ਹੈ ਜੀ,
ਹਾਂਜੀ, ਤੇ ਫਾਰਮ ਦੀ ਵੱਛੀ ਆ ਵੀਰੇ, ਕੱਦ ਕਾਠ ਬਰੀਡ ਤੁਸੀਂ ਆਪ ਹੀ ਦੇਖ ਲੈਣੀ, ਆਪਾਂ ਨੂੰ ਬਾਹਲੀ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਠੀਕ ਹੈ ਜੀ। ਬਾਕੀ ਕਹਿਣ ਦੀ ਲੋੜ ਨਹੀਂ, ਦੰਦ ਆਪਾਂ ਚੈੱਕ ਕਰਾ ਦਿੰਦੇ ਹਾਂ। ਦੰਦ ਚੈੱਕ ਕਰਾ ਦਿਓ ਜੀ ਪਹਿਲਾਂ, ਆਪਾਂ ਬਾਅਦ ਚ ਤੋੜ ਕੇ ਦਿਖਾਉਂਦੇ ਹਾਂ।
ਦੰਦ ਚੈੱਕ ਕਰਾਉਂਦੇ ਵੀਰੇ,
ਦੰਦ ਵੀਰੇ ਤਾਂ ਦਿਖਾ ਦਿੰਦੇ ਹਾਂ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤੇ ਵਹਿਮ ਨਾ ਰਵੇ ਕੋਈ। ਲਓ ਜੀ, ਕਰੋ ਚੈੱਕ।
ਐਨ ਦੁੱਧ ਦੰਦ ਵੀਰੇ ਮੰਨ ਲਓ।
ਕਹਿਣ ਦੀ ਗੱਲ ਨਹੀਂ, ਹਜੇ ਤਾਂ ਕੋਈ ਮੇਰੇ ਹਿਸਾਬ ਨਾਲ ਵਾਈ ਤਾਂ ਹੀ ਨਹੀਂ ਹਿਲਾਉਣ ਦੀ।
ਹਾਂਜੀ, ਚੌਵੀ ਮਹੀਨੇ ਉਮਰ ਆ ਵੀਰੇ ਬੱਚੀ ਦੀ ਅਜੇ।
ਸਹੀ ਗੱਲ ਹੈ ਜੀ।
ਹਾਂਜੀ,
ਕਰਮਾਂ ਵਾਲੀ ਖੀਰੀ ਖੀਰੀ ਸੂਪ ਹੋਊਗੀ ਤੇ ਆ ਬਰੀਡ ਦਾ ਅੰਤ ਕੋਈ ਨਹੀਂ ਵੀਰੇ, ਫਾਰਮ ਦਾ ਨਗੀਨਾ ਕਹਿ ਸਕਦੇ ਹਾਂ ਜੀ ਆਪਾਂ।
ਤੇ ਕੱਦ ਬਰੀਡ ਦੇਖ ਲੈ ਵੀਰੇ ਕਿੰਨੀ ਆ ਖੀਰੀ ਬੱਚੀ ਦੀ।
ਬਾਕੀ ਕੁਆਲਿਟੀ ਤੁਸੀਂ ਦੇਖ ਲਓ, ਛੋਟਾ ਜਿਹਾ ਕੰਨ, ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਥਣ ਹੈ ਜੀ, ਚੈੱਕ ਕਰ ਲਓ, ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰ ਹੀ ਥਣ ਆ, ਫੋਟ ਛਾਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨਾ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਤਿਆਰੀ ਬਹੁਤ ਸੋਹਣੀ ਕੀਤੀ ਹੋਈ। ਕਿੰਨਾ ਪਾਜੂ ਵੀਰੇ ਪਹਿਲੇ ਸੂਏ ਕਰਮ ਵਾਲੀ ਦੁੱਧ?
ਵੀਰੇ ਬਾਕੀ ਤਾਂ ਚਲੋ ਸਾਂਭ ਦਾ ਦੁੱਧ ਆ ਹਨਾ, ਬਾਕੀ ਜਿਵੇਂ ਬੱਚੀ ਦੀ ਕੁਆਲਿਟੀ ਕੱਦ ਕਾਠ ਆ ਹਨਾ, ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ ਚਾਹੀਦਾ ਬੱਚੀ ਨੂੰ, ਵੀ ਆਰਾਮ ਨਾਲ ਹੱਕ ਚਾਹੀਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਹੱਕ ਆ ਵੀਰੇ, ਕਿਉਂਕਿ ਦੁੱਧ ਦੇਣਾ ਹੁੰਦਾ ਬਰੀਡ ਨੇ
ਬਾਕੀ ਜਿੱਦਣ ਪੰਦਰਾਂ ਦਿਨਾਂ ਨੂੰ ਤਿਆਰ ਹੋਈ ਬੱਚੀ ਦਾ ਲੇਵਾ ਹੀ ਕੁਛ ਹੋਰ ਹੋਊਗਾ।
ਉਹਦੇ। ਸਹੀ ਗੱਲ ਆ ਜੀ, ਜਿਹਦੇ ਤਿਆਰ ਹੋ ਗਈ ਉਹਦੇ ਗੱਲਬਾਤ ਹੀ ਹੋਰ ਹੋਣੀ ਆ। ਤਿਆਰੀ ਬੜੀ ਸੋਹਣੀ ਕਮਾਲ ਦੀ ਕੀਤੀ ਆ। ਬਾਕੀ ਇਹਨੂੰ ਬੱਚਾ ਹੀ ਆ ਜੀ ਹਜੇ।
ਬਾਕੀ ਨਾ ਇਹ ਬੱਚੀ ਖੁੱਲੀ ਰਹੀ ਆ ਵੀਰੇ, ਮੰਨ ਲਓ ਇਹਨੂੰ ਰੱਸੀ ਰਾਤ ਹੀ ਪਾਈ ਹੈ ਇਹਨੂੰ, ਤਾਂ ਤਾਂ ਹੀ ਐ ਕਰਦੀ ਹੈ।
ਠੀਕ ਹੈ ਜੀ, ਸੰਭੀ ਪਲੀ ਵੀ ਚੰਗੀ ਆ, ਥੋੜਾ ਜਿਹਾ ਲਿਹਾਰੇ ਦਾ ਕਰਦੀ ਆ ਜੀ।
ਹਾਂਜੀ,
ਬਾਕੀ ਸੰਭੀ ਪਲੀ ਵੀਰੇ ਪੂਰੀ ਚੰਗੀ ਆ, ਵਜਨ ਵਾਲੀ ਵਹਿੜ ਆ, ਕੋਈ ਐ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ। ਬਰੀਡ ਦਾ ਵੀਰੇ ਅੰਤ ਕੋਈ ਨਹੀਂ। ਤਾਂ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਵੀਰੇ ਬਰਾੜ ਰੇਟ ਚਲੋ ਆਪਾਂ ਦੱਸ ਹੀ ਦਿੰਨੇ ਆ, ਫੋਨ ਤੇ ਤਾਂ ਕਾਹਦਾ ਕਰਨਾ।
ਹਾਂਜੀ,
ਜਿਹੜਾ ਅੱਜ ਦਾ ਰੇਟ ਹੋਊਗਾ ਸੱਠ ਹਜ਼ਾਰ ਚੋਂ ਮਾਨਤਾਨ ਵੀਰੇ।
ਹੋ ਜੂ ਮਾਨਤਾ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਕੀਮਤ ਹੀ ਨਹੀਂ, ਕਿਉਂਕਿ ਉਹਦੇ ਕਰਮ ਵਾਲੀ ਮੇਲਿਆਂ 'ਚ ਖੜਨ ਵਾਲੀ ਚੀਜ਼ ਆ।
ਹਾਂਜੀ, ਮਾਨਤਾਨ ਕਰ ਦਾਂਗੇ, ਫਿਰ ਉਦੋਂ ਤਾਂ ਕੀਮਤ ਹੀ ਨਹੀਂ ਵੀਰੇ ਬੱਚੀ ਦੀ ਕੋਈ ਹਨਾ, ਆਹ ਚੱਕਰ ਆ।
ਤੇ ਦੋ ਨੰਬਰ ਵੀਰੇ ਸੂਆ।
ਦੋ ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਲਊਗੀ ਦਸ ਬਾਰਾਂ ਦਿਨ ਲਊਗੀ ਡੇਟ ਮੁਤਾਬਕ ਜੀ, ਕੋਈ ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਜਾਂਦਾ ਕਈ ਵਾਰ।
ਠੀਕ ਹੈ ਜੀ, ਡੇਟ ਮੁਤਾਬਕ। ਠੀਕ ਹੈ ਜੀ, ਠੀਕ ਹੈ ਵੀਰੇ,
ਜਿਹੜਾ ਮਾਲਕ ਨੇ ਤਾਂ ਮਗਰਲੇ ਸੂਏ ਦਾ ਵੀਰੇ ਚੌਦਾਂ ਕਿਲੋ ਦੁੱਧ ਦੱਸਿਆ ਆਪਾਂ ਨੂੰ, ਬਾਕੀ ਚਲੋ ਅਗਲਾ ਆਪਦੀ ਸੇਵਾ ਦਾ ਹਨਾ ਜਿੰਨਾ ਲੈ ਸਕਦਾ।
ਠੀਕ ਹੈ ਜੀ। ਹਾਂਜੀ, ਦੁੱਧ ਸੇਵਾ ਦਾ ਜੀ।
ਲੰਮੀ ਲੰਮੀ ਬਹੁਤ ਆ ਵੈੜ, ਕੁਆਲਿਟੀ ਬਰੀਡ ਬਹੁਤ ਵਧੀਆ ਵੀਰੇ, ਕੱਚੀ ਕੱਚੀ ਹੈ ਜੀ।
ਕੱਲੀ ਕੱਚੀ ਕੱਚੀ ਆ ਜੀ, ਬਾਕੀ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ ਜੀ, ਫੇਸ ਕੁਆਲਿਟੀ ਸੋਹਣੀ ਆ, ਦੁੱਧ ਚੰਗਾ ਪਾਊਗੀ ਕਿਉਂਕਿ ਢਿੱਲ ਹਵਾਨੇ 'ਚ ਬਹੁਤ ਆ, ਝੋਲੀ ਬਹੁਤ ਸੋਹਣੀ ਆ ਕਰਮ ਵਾਲੀ ਦੀ।
ਥਣ ਬਹੁਤ ਜ਼ਿਆਦਾ ਸੋਹਣਾ ਲੱਗਾ ਵੀਰੇ
ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਫੋਟ ਸ਼ਾਂਕ ਭੋਰਾ ਵੀ ਨਹੀਂ, ਤਿਆਰੀ ਸੋਹਣੀ ਕਰਦੀ ਆਉਂਦੀ ਆ, ਵਜਨ ਕਰਮ ਵਾਲੀ ਦਾ ਚੰਗਾ, ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ, ਭਾਰ ਪਿੱਛੇ ਦੀ ਗਾਰੰਟੀ ਆ ਵੀਰੇ।
ਸਾਰੀਆਂ ਵੈੜਾਂ ਦੀ ਵੀਰੇ।
ਠੀਕ ਹੈ ਵੀਰੇ, ਜਾਤ ਬਰੀਡ ਪੂਰੀ ਆ, ਕੱਲੀ ਕੱਚੀ ਕੱਚੀ ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਜਿੱਦੇ ਵੀਰੇ ਤਿਆਰ ਹੋ ਜੂਗੀ ਉਹਦੇ ਦੀ ਡਿਮਾਂਡ ਉਹਦੇ ਹੋਊ, ਤੇ ਅੱਜ ਦੀ ਡਿਮਾਂਡ ਵੀਰੇ ਜਾਇਜ਼ ਜੀ ਜਮਾ ਇਹਦੀ।
ਹਾਂਜੀ, ਥਣਾਂ ਦੀ ਵੀ ਗਾਰੰਟੀ।
ਅੱਜ ਦੀ ਵੀਰੇ ਲੈਣ ਦੇਣ ਜੀ ਵਾਲੀ ਡਿਮਾਂਡ ਜਮਾ ਜੀ
ਇਹਦਾ ਬਰਾੜ ਵੀਰੇ ਇਕਤਾਲੀ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ।
ਅੱਜ ਜੀ।
ਹਾਂ, ਮੰਨ ਲਓ ਵੀ ਵੱਛੀ ਹੈਗੀ ਸੰਤਾਲੀ ਅਠਤਾਲੀ ਹਜ਼ਾਰ ਦੀ ਤਿਆਰ ਹੋਏ ਨਾ ਸੌਖੀ ਜੀ, ਤੇ ਪਰ ਅੱਜ ਮੰਨ ਲਾ ਆਪਾਂ ਇਕਤਾਲੀ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਇਕਤਾਲੀ ਹਜ਼ਾਰ ਚੋਂ ਮਾਣ ਤਾਨ ਕਰ ਦਾਂਗੇ, ਜੇ ਕਿਸੇ ਨੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤੇ ਉਹਨੂੰ ਵੀ ਚਾਰ ਪੈਸੇ ਦੇਣ ਵਾਲੀ ਚੀਜ਼ ਆ ਜੀ।
ਬਾਕੀ ਲੇਵਾ ਝੋਲੀ ਬਹੁਤ ਤਗੜੀ ਕੱਢੂਗੀ। ਹਾਂਜੀ, ਇਹ ਬੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਚੌਦਾਂ ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ, ਹਫ਼ਤੇ ਦੀ ਕੱਚੀ ਮੰਨੋ ਬਸ ਵੱਧ ਤੋਂ ਵੱਧ, ਵੀ ਸਾਡੇ ਹਿਸਾਬ ਨਾਲ ਭਾਲ ਜੀ ਵੀ ਪੈ ਗਈ ਆ ਤੇ ਵੀ ਹਫ਼ਤਾ ਕੁ ਲਊਗੀ ਬੱਚੀ।
ਅੱਗੇ ਵੀਰੇ ਤਿੰਨ ਨੰਬਰ। ਠੀਕ ਹੈ ਜੀ, ਠੀਕ ਹੈ ਵੀਰੇ, ਵੱਧ ਤੋਂ ਵੱਧ। ਠੀਕ ਠੀਕ ਹੈ ਵੀਰੇ, ਲਗਭਗ ਹਫ਼ਤਾ ਲੈ ਜੂ।
ਹਾਂਜੀ, ਬਟ
ਬਰੀਡ ਇਹਦੀ ਵੀ ਬਹੁਤ ਲੈ ਚੱਲੀ ਵੀਰੇ, ਹਾਈਟ ਵੀ ਚੰਗੀ ਆ, ਬਰੀਡ ਵੀ ਚੰਗੀ ਆ ਤੇ ਵਜਨ ਵੀ ਚੰਗਾ।
ਕੱਦ ਕੁੱਦ ਬਹੁਤ ਆ ਵੀਰੇ ਬੈੜ ਦਾ।
ਪਹਿਲੇ ਸੂਏ ਦਾ ਚੌਦਾਂ ਕਿਲੋ ਦਾ ਰਿਕਾਰਡ ਆ, ਐਤਕੀ ਆ ਉਮੀਦ ਪਲੱਸ ਦੀ ਆ, ਸੋਹਣਾ ਮੋਟਾ ਗੁਲਾਬੀ ਥਣ ਲੱਗਿਆ ਵਾ, ਢਿੱਲ ਹਵਾਨੇ 'ਚ ਬਹੁਤ ਪਈ ਆ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਕੱਢਦੀ ਜਾਂਦੀ ਆ। ਇੱਕ ਹਫ਼ਤਾ ਡੇਟ ਮੁਤਾਬਕ ਬਾਕੀ ਆ ਜੀ, ਬਾਕੀ ਦੋ ਚਾਰ ਦਿਨ ਵੱਧ ਘੱਟ ਹੋ ਸਕਦੇ ਆ ਜੀ, ਜਾਂ ਪਸ਼ੂ ਪਹਿਲਾਂ ਵੀ ਸੂ ਸਕਦਾ ਤੇ ਜਾਂ ਦੋ ਦਿਨ ਵੱਧ ਵੀ ਲਿਜਾ ਸਕਦਾ। ਦੁੱਧ ਕਰਮ ਵਾਲੀ ਆਰਾਮ ਨਾਲ ਚੌਦਾਂ ਪੰਦਰਾਂ ਕਿਲੋ ਦਾ ਪਾਊਗੀ ਜੀ, ਬਾਕੀ ਸੇਵਾ ਦਾ ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਲਓਗੇ। ਠੰਡੀ ਸੀਲ ਦੀ ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਤੇ ਇਹਦੀ ਅੱਜ ਕੱਚੀ ਕੱਚੀ ਦੀ ਡਿਮਾਂਡ ਜੀ
ਇਹਦਾ ਵੱਛੀ ਦਾ ਵੀਰੇ ਚੁਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਚੁਤਾਲੀ ਹਜ਼ਾਰ ਰੁਪਏ ਜੀ।
ਹਾਂਜੀ, ਚੁਤਾਲੀ ਚੋਂ ਮਾਨਤਾਨ।
ਠੀਕ ਹੈ ਜੀ, ਇਹਦਾ ਬਾਈ ਕਹਿੰਦਾ ਚੁਤਾਲੀ ਹਜ਼ਾਰ ਰੁਪਏ ਚੋਂ ਮਾਣ ਤਾਨ ਕਰ ਦਾਂਗੇ ਜੀ।
ਲੇਵਾ ਬਹੁਤ ਵੱਡਾ ਲਾਊਗੀ, ਕੱਦ ਕੁੱਦ ਬਹੁਤ ਆ ਵੀਰੇ ਵੱਛੀ ਦਾ।
ਸਹੀ ਗੱਲ ਹੈ ਜੀ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।